ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਨੂੰ ਸਾਰਿਆਂ ਨੂੰ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਤੁਹਾਡੇ ਵਾਸਤੇ ਬਹੁਤ ਸਾਰੀਆਂ ਆਪਾਂ ਚੀਜ਼ਾਂ ਅੱਜ ਲੈ ਕੇ ਪਹੁੰਚੇ ਹਾਂ। ਇੱਕ ਤਾਂ ਘਰ ਹੈ ਜੀ, ਜਿਹੜੇ ਮਾਲਕ ਨੇ ਘਰ ਦੀ ਉਹ ਆਪ ਤਾਂ ਬਾਹਰ ਰਹਿੰਦੇ ਆ ਜੀ, ਉਹਨਾਂ ਦਾ ਘਰ ਹੈ 6 ਮਰਲਿਆਂ ਦਾ ਘਰ ਹੈ ਤੇ 6.5 ਲੱਖ ਰੁਪਏ ਡਿਮਾਂਡ ਹੈ, ਲੈਸ ਮੌਕੇ ਤੇ ਹੋਰ ਵੀ ਹੋ ਜਾਊਗਾ। ਤੇ ਬਹੁਤ ਸਾਰੀਆਂ ਮਸ਼ੀਨਰੀਆਂ ਵੀ ਨਾਲ ਦੀ ਨਾਲ ਆਪਾਂ ਲੈ ਕੇ ਪਹੁੰਚੇ ਹਾਂ, ਕੱਲੀ ਕੱਲੀ ਗੱਲ ਕਰਦੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਠੀ, ਘਰ, ਮਕਾਨ ਜਾਂ ਕੋਈ ਮਸ਼ੀਨਰੀ ਹੈਗੀ ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਆਪਣੇ ਚੈਨਲ ਦਾ WhatsApp number ਨੀਚੇ ਹਮੇਸ਼ਾ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ ਜੀ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਤਾਂ ਗੱਡੀ ਦੀ ਗੱਲ ਕਰਾਂਗੇ। ਆਪਣੇ ਕੋਲੇ ਮਹਿੰਦਰਾ ਦੀ KUV 100 ਗੱਡੀ ਮਾਲਕ ਨੇ ਭੇਜੀ ਹੈ। ਮਾਲਕ ਦਾ ਏਰੀਆ ਭਗਤਾ ਭਾਈ ਕਾ ਤੇ ਗੱਡੀ ਜੈਨੂਅਨ ਚੱਲੀ ਹੋਈ ਹੈ 60,000 ਕਿਲੋਮੀਟਰ ਤੇ ਮਾਲਕ ਨੇ ਡਿਮਾਂਡ ਆਪਣੇ ਕੋਲੇ 3.5 ਲੱਖ ਰੁਪਏ ਲਾ ਕੇ ਭੇਜੀ ਹੈ। ਫਾਸਟ ਓਨਰ ਗੱਡੀ ਹੈ, 16 ਮਾਡਲ ਹੈ ਜੀ ਤੇ ਮਾਲਕ ਦੇ ਘਰ ਦੀ ਗੱਡੀ ਹੈ। ਦੋ ਟਾਇਰ ਤਾਂ ਬਿਲਕੁਲ ਨਵੇਂ ਨੇ ਤੇ ਦੋ ਟਾਇਰ ਅੱਧੇ ਪਏ ਨੇ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਆ। ਪੰਜਾਬ ਨੰਬਰ ਗੱਡੀ ਹੈ, ਨਾ ਤਾਂ ਕੋਈ ਐਕਸੀਡੈਂਟ ਹੈ, ਨਾ ਕੋਈ ਡੈਮੇਜ ਹੈ, ਨਾ ਕੋਈ ਗਲੀ ਸੜੀ ਹੈ। ਬਹੁਤ ਵਧੀਆ ਤੇ ਜਮਾਂ ਨਵੀਂ ਵਰਗੀ ਗੱਡੀ ਹੈ ਜੀ। ਬਾਕੀ ਤੁਸੀਂ ਚਲਾ ਕੇ ਦੇਖ ਸਕਦੇ ਹੋ, ਜਾ ਕੇ ਦੇਖ ਸਕਦੇ ਹੋ। ਜਦੋਂ ਜਾ ਕੇ ਦੇਖੋਗੇ ਤੁਹਾਨੂੰ ਆਪਣੇ ਆਪ ਸਾਰਾ ਕੁਝ ਵਧੀਆ ਪਤਾ ਲੱਗ ਜਾਊਗਾ। ਤੇ ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ 98159 40742। ਤੇ ਸੈਕਿੰਡ ਆਪਾਂ ਫਿਰ ਤੋਂ ਗੱਡੀ ਦੀ ਗੱਲ ਕਰਦੇ ਹਾਂ ਜੀ। ਜਿਹੜੀ ਦੂਸਰੀ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਸਵਿਫਟ ਹੈ। ਸਵਿਫਟ ਗੱਡੀ ਤੁਸੀਂ ਦੇਖ ਰਹੇ ਹੋ, ਜਿਹੜਾ ਗੱਡੀ ਦਾ ਮਾਡਲ ਹੈ ਜੀ ਉਹ ਆਪਾਂ ਨੂੰ ਮਿਲ ਜੂਗਾ 2010 ਤੇ ਟਾਇਰ ਆਪਾਂ ਨੂੰ ਮਿਲ ਜਾਣਗੇ 80 ਤੋਂ 85 ਪੈਸੇ। ਰੇਟ ਮਿਲ ਜੂਗਾ 1,80,000 ਰੁਪਿਆ ਤੇ ਗੱਡੀ ਖੜੀ ਹੈ ਜੀਰੇ ਏਰੀਆ 'ਚ। ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ, ਜਾ ਕੇ ਦੇਖ ਲਿਓ, ਚਲਾ ਕੇ ਦੇਖ ਲਿਓ। ਦਿੱਲੀ ਨੰਬਰ ਗੱਡੀ ਹੈ। ਬਾਕੀ ਤੁਹਾਡੇ ਸਾਹਮਣੇ ਜੀ ਸਾਰਾ ਕੁਝ ਤੁਹਾਨੂੰ ਆਪਣੇ ਆਪ ਵਧੀਆ ਤਰੀਕੇ ਨਾਲ ਸਾਰਾ ਪਤਾ ਲੱਗ ਜੂਗਾ ਜਦੋਂ ਤੁਸੀਂ ਜਾ ਕੇ ਦੇਖੋਗੇ ਗੱਡੀ ਨੂੰ, ਇੰਜਣ ਗੇਅਰ ਦੇਖੋਗੇ, ਚਲਾ ਕੇ ਦੇਖੋਗੇ, ਟਰਾਈ ਲਓਗੇ, ਕਾਗਜ਼ ਪੱਤਰ ਦੇਖੋਗੇ ਤੇ ਆਪਦੀ ਪੂਰੀ ਤਸੱਲੀ ਕਰ ਲਿਓ ਸਾਰੇ ਕਿਸੇ ਚੀਜ਼ ਦੀ ਤੇ ਉਹ ਤੋਂ ਬਾਅਦ ਗੱਡੀ ਨੂੰ ਖਰੀਦਿਓ। ਤੇ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ, ਜਿਨ੍ਹਾਂ ਦੀ ਗੱਡੀ ਆ 83 605 13414। ਮਾਲਕ ਨਾਲ ਤੁਸੀਂ ਗੱਲ ਕਰ ਲਿਓ ਪੂਰੀ, ਜੇ ਤੁਹਾਨੂੰ ਗੱਡੀ ਆਹ ਵਧੀਆ ਲੱਗੀ ਆ, ਪਸੰਦ ਜੀ ਤੁਹਾਨੂੰ ਸਾਰਿਆਂ ਨੂੰ ਆਈ ਹੈ ਜੀ। ਤੇ ਵੀਡੀਓ ਤੇ ਗੱਲਬਾਤ ਹੋ ਰਹੀ ਹੈ ਜੀ। ਤੇ ਹੁਣ ਆਪਾਂ ਵਰੇਜ਼ਾ VDI ਗੱਡੀ ਲੈ ਕੇ ਪਹੁੰਚੇ ਹਾਂ। ਵਰੇਜ਼ਾ ਗੱਡੀ ਹੈ ਜੀ VDI, condition ਗੱਡੀ ਦੀ ਆਲ ਓਕੇ ਆਪਾਂ ਨੂੰ ਮਿਲ ਜੂਗੀ ਤੇ ਗੱਡੀ ਫਾਸਟ ਓਨਰ ਹੈ, ਇੱਕ ਹੱਥ ਗੱਡੀ ਚੱਲੀ ਹੋਈ ਹੈ, ਕੁੱਲ 80,000 ਚੱਲੀ ਹੋਈ ਹੈ, 17 ਮਾਡਲ ਗੱਡੀ ਹੈ ਜੀ ਤੇ ਬਹੁਤ ਵਧੀਆ ਜੀ VDI ਗੱਡੀ ਸੀ ਆਹ ਤੇ ਇਹਨਾਂ ਨੇ ਕਨਵਰਟ ਕਰਵਾਈ ਹੋਈ ਆ ZDI ਚ, ਠੀਕ ਹੈ ਜੀ। ਤੇ ਵਧੀਆ ਅੰਦਰ LCD ਵਗੈਰਾ ਲੱਗੀ ਹੋਈ ਆ, ਬੈਕ ਸਾਈਡ ਕੈਮਰਾ ਲੱਗਿਆ ਹੋਇਆ, ਟਾਇਰਾਂ ਦੇ ਵਿੱਚ ਅਲਾਏ ਲੱਗੇ ਹੋਏ ਆ, ਨਵੇਂ ਟਾਇਰ ਨੇ। ਗੱਡੀ ਖੜੀ ਆ ਬਠਿੰਡੇ ਏਰੀਆ 'ਚ 8,25,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਲੈਸ ਬੈਸ ਹੋ ਜਾਊਗਾ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਤੁਸੀਂ ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਲਿਓ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਿਓ, ਕਿਵੇਂ ਮਰਜ਼ੀ ਚੈੱਕ ਕਰ ਲਿਓ। ਮਾਲਕ ਨੇ ਕਿਹਾ ਹਰ ਪਾਸੋਂ ਹਰ ਚੀਜ਼ ਦੀ ਫੁੱਲ ਗਾਰੰਟੀ ਹੈ ਤੇ ਘਰ ਦੀ ਗੱਡੀ ਹੈ ਜੀ। ਤੇ ਬਠਿੰਡੇ ਜਾ ਕੇ ਦੇਖ ਲਿਓ, ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ 86992 35287 ਨੰਬਰ ਤੇ ਤੁਸੀਂ ਗੱਲ ਆਪੇ ਕਰ ਲਿਓ ਜੀ। ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਅਗਲੀ ਗੱਡੀ ਜਿਹੜੀ ਮਾਲਕ ਨੇ ਭੇਜੀ ਆ, ਆਪਣੇ ਕੋਲੇ ਜੈਨ ਗੱਡੀ ਭੇਜੀ ਆ ਸੇਲ ਵਾਸਤੇ। ਜੈਨ ਗੱਡੀ ਆਪਣੇ ਕੋਲੇ ਪਹੁੰਚੀ ਆ ਸੇਲ ਵਾਸਤੇ ਜੀ। ਤੇ ਜਿਹੜੀ ਜੈਨ ਗੱਡੀ ਆਹ ਦੇਖ ਰਹੇ ਹੋ, ਇਹਦਾ ਜਿਹੜਾ ਮਾਡਲ ਹੈ 2001 ਹੈ ਤੇ ਟਾਇਰਾਂ ਦੀ ਕੰਡੀਸ਼ਨ 80 ਤੋਂ 85 ਪੈਸੇ ਆਪਾਂ ਨੂੰ ਮਿਲ ਜਾਊਗੀ ਜੀ। ਕੰਡੀਸ਼ਨ ਆਲ ਓਕੇ ਆ। ਇਹਨਾਂ ਦਾ ਏਰੀਆ ਖੰਨਾ, ਖੰਨੇ ਜਾ ਕੇ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ ਜੀ। ਆਰਸੀ ਆਪਾਂ ਨੂੰ ਨਾਲ ਮਿਲ ਜੂਗੀ ਤੇ 45,000 ਰੁਪਏ ਮੰਗ ਇਹਨਾਂ ਨੇ ਲਾ ਕੇ ਆਪਣੇ ਕੋਲੇ ਭੇਜੀ ਆ। ਟਾਇਰ ਬਹੁਤ ਵਧੀਆ ਪਏ ਨੇ, ਗੱਡੀ ਦੀ ਕੰਡੀਸ਼ਨ ਵਧੀਆ ਪਈ ਆ, ਇੱਕ ਮਾਡਲ ਹੈ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਬਹੁਤ ਜ਼ਿਆਦਾ ਵਧੀਆ ਗੱਡੀ ਪਈ ਹੈ, ਮਿਊਜ਼ਿਕ ਸਿਸਟਮ ਬਹੁਤ ਵਧੀਆ ਲੱਗਿਆ ਹੋਇਆ, ਜਿੰਨੇ ਫੰਕਸ਼ਨ ਨੇ ਸਾਰੇ ਵਰਕਿੰਗ 'ਚ ਨੇ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ ਜੀ, ਤੁਸੀਂ ਦੇਖ ਰਹੇ ਹੋ ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ ਸਕਰੀਨ ਤੇ। ਤੁਸੀਂ ਜਾ ਕੇ ਦੇਖਣੀ ਹੋਵੇ ਗੱਡੀ ਖੰਨੇ ਜਾ ਕੇ ਤਸੱਲੀ ਵੀ ਕਰ ਸਕਦੇ ਹੋ, ਜਾ ਕੇ ਦੇਖ ਸਕਦੇ ਹੋ ਤੇ ਚਲਾ ਕੇ ਦੇਖਣੀ ਹੋਵੇ, ਟਰਾਈ ਲੈਣੀ ਹੋਵੇ, ਮਾਲਕ ਨੇ ਕਿਹਾ ਤੁਸੀਂ ਆ ਜਾਓ ਦੇਖ ਲਿਓ। ਬਾਕੀ ਰੇਟ ਦੀ ਟੈਨਸ਼ਨ ਨਾ ਲਿਓ, ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਹੋ ਜਾਊਗਾ ਜੀ। ਬਾਕੀ ਸੀਟ ਕਵਰ ਬਹੁਤ ਵਧੀਆ ਚੜ੍ਹੇ ਹੋਏ ਨੇ, ਨਾ ਕੋਈ ਗਲੀ ਸੜੀ ਹੈ, ਨਾ ਕੋਈ ਐਕਸੀਡੈਂਟਡ ਹੈ, ਵਧੀਆ ਮਾਲਕ ਨੇ ਸ਼ੌਂਕ ਨਾਲ ਰੱਖੀ ਹੋਈ ਹੈ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਓਨਰ ਨੇ, ਜਿਹੜੇ ਮਾਲਕ ਆਪ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਤੁਸੀਂ ਸਾਰੇ ਜਣੇ ਨੋਟ ਕਰ ਲਓ, 97791 92359। ਬਾਕੀ ਨੰਬਰ ਆਪਾਂ ਸਕਰੀਨ ਤੇ ਦੇਤਾ, ਤੁਹਾਨੂੰ ਮਿਲ ਗਿਆ ਹੋਊਗਾ। ਗੱਲ ਕੋਈ ਵੀ ਕਰਨੀ ਹੈ ਕਰੋ, ਜਾ ਕੇ ਦੇਖਣੀ ਹੈ ਜਾ ਕੇ ਦੇਖੋ ਤੇ ਖਰੀਦੋ ਜੀ। ਤੇ ਆਪਾਂ ਮਕਾਨ ਦੀ ਗੱਲਬਾਤ ਪੂਰੀ ਕਰਾਂਗੇ। ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲੀ ਵਾਰ ਜੇ ਆਏ ਹੋ ਜੀ ਤੁਸੀਂ ਆਪਣੇ ਚੈਨਲ ਤੇ, ਤੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ ਜੀ, ਉਹਨੂੰ ਕਲਿੱਕ ਕਰੋ, ਨਾਲ ਇੱਕ ਬੈਲ ਆਈਕਨ ਮਿਲੂਗਾ ਤੁਹਾਨੂੰ, ਉਹਨੂੰ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ ਤਾਂ ਕਿ ਹਰ ਵੀਡੀਓ ਦਾ ਮੈਸੇਜ ਤੁਹਾਡੇ ਤੱਕ ਪਹੁੰਚ ਸਕੇ। ਤੇ ਆਪਾਂ ਹਰ ਰੋਜ਼ ਮਕਾਨ, ਘਰ, kothiya ਤੇ ਬਹੁਤ ਸਾਰੀਆਂ ਗੱਡੀਆਂ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਹਰ ਰੋਜ਼ ਲੈ ਕੇ ਆਉਂਦੇ ਹਾਂ ਜੀ। ਤੇ ਹਰ ਰੋਜ਼ ਤੁਸੀਂ ਦੇਖਣਾ ਪਸੰਦ ਕਰਦੇ ਹੋ, ਚੈਨਲ ਨਾਲ ਜੁੜ ਜਾਓ ਜੀ ਪੱਕੇ ਤੌਰ ਤੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਵਧੀਆ ਲੱਗੀ ਹੈ, ਮਸ਼ੀਨਰੀਆਂ ਵਧੀਆ ਲੱਗੀਆਂ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ, ਜਿਹੜਾ ਨੀਚੇ ਹਮੇਸ਼ਾ ਚੱਲਦਾ ਰਹਿੰਦਾ। ਨੰਬਰ ਹੈ ਜੀ ਆਪਣਾ 73800 ਪੂਰਾ 26173। ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ, ਤੁਸੀਂ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ, ਚਾਹੇ ਕੁਛ ਵੀ ਹੈ ਤੁਹਾਡੇ ਕੋਲ, ਕੋਠੀ ਹੈ, ਘਰ ਹੈ, ਮਕਾਨ ਹੈ ਜੀ।
ਤੇ ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਜਿਹੜਾ ਮਕਾਨ ਪਹੁੰਚਿਆਗਾ, ਸਕਰੀਨ ਤੇ ਵੀਡੀਓ ਚੱਲ ਰਹੀ ਹੈ। ਜਿਹੜੇ ਮਾਲਕ ਨੇ ਉਹ ਆਪ ਤਾਂ ਬਾਹਰ ਰਹਿੰਦੇ ਜੀ, ਬਾਹਰ ਹੀ ਗਏ ਹੋਏ ਆ ਤੇ ਹੁਣ ਵੀ ਬਾਹਰ ਨੇ। ਤੇ ਜਿਹੜੀ ਆਹ ਵੀਡੀਓ ਬਣਾ ਕੇ ਭੇਜੀ ਆ ਉਹਨਾਂ ਦੀ ਕਿਸੇ ਰਿਲੇਟਿਵ ਨੇ ਬਣਾ ਕੇ ਭੇਜੀ ਆ, ਜਾਣ ਪਛਾਣ ਵਾਲੇ ਨੇ। ਤੇ ਉਹਨਾਂ ਨੇ ਕਿਹਾ ਵੀ ਜਿਹੜਾ ਮਕਾਨ ਹੈ ਸੇਲ ਕਰਨਾ ਹੈ ਤੇ ਬਹੁਤ ਵਧੀਆ ਜੀ, 6 ਮਰਲੇ ਦਾ ਮਕਾਨ ਹੈ ਜੀ, 6 ਮਰਲੇ ਜਗ੍ਹਾ, ਰਜਿਸਟਰੀ ਵਾਲੀ ਜਗ੍ਹਾ ਜੀ। ਤੇ ਡਿਮਾਂਡ 6.5 ਲੱਖ ਰੁਪਈਆ ਮਾਲਕ ਨੇ ਕਿਹਾ। ਰੇਟ ਵੀ ਘੱਟ ਹੈ, ਮਕਾਨ ਵੀ ਵਧੀਆ ਤੇ ਕਮਰੇ ਕੁਮਰੇ ਬਹੁਤ ਵਧੀਆ ਬਣੇ ਹੋਏ ਨੇ। ਬਾਕੀ ਸਕਰੀਨ ਤੇ ਵੀਡੀਓ ਚੱਲ ਰਹੀ ਹੈ, ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ। ਬਾਥਰੂਮ ਬਹੁਤ ਵਧੀਆ ਬਣਿਆ ਹੋਇਆ ਹੈ। ਤੇ ਇਹਨਾਂ ਦਾ ਏਰੀਆ ਜੀ ਮਾਧੋਪੁਰ, ਮਾਧੋਪੁਰ ਏਰੀਆ ਫਗਵਾੜੇ ਦੇ ਲਾਗੇ ਪੈ ਜਾਂਦਾ, ਫਗਵਾੜੇ ਤੋਂ 8 ਕਿਲੋਮੀਟਰ ਦੀ ਦੂਰੀ ਤੇ। ਇਹਨਾਂ ਦਾ ਖਾਸ ਏਰੀਆ ਮਾਧੋਪੁਰ ਹੈ, ਪਿੰਡ ਮਾਧੋਪੁਰ ਦੇ ਵਿੱਚ ਆਹ ਮਕਾਨ ਬਣਿਆ ਹੋਇਆ ਹੈ। ਰੇਟ ਬਹੁਤ ਠੀਕ ਹੈ ਇਹਨਾਂ ਨੇ ਲਾ ਕੇ ਭੇਜਿਆ। ਬਾਕੀ ਤੁਸੀਂ ਜਾ ਕੇ ਦੇਖਣਾ ਹੋਵੇ ਜਾ ਕੇ ਦੇਖ ਲਿਓ। ਤੇ ਨੰਬਰ ਆਪਾਂ ਸਕਰੀਨ ਤੇ ਦੇ ਹੀ ਦਿੱਤਾ, ਜਿਹੜੇ ਮਾਲਕ ਨੇ ਉਹਨਾਂ ਦਾ ਤੁਸੀਂ ਗੱਲ ਕਰ ਸਕਦੇ ਹੋ। ਬਾਕੀ ਉੱਪਰੋਂ ਜੇ ਛੱਤ ਦੀ ਗੱਲ ਕਰੀਏ, ਛੱਤ ਪੱਕੀ ਹੈ, ਵਧੀਆ ਪੌੜੀਆਂ ਚੜ੍ਹਦੇ ਆ ਜੀ, ਪੌੜੀਆਂ ਤੇ ਗਰਿੱਲ ਵਗੈਰਾ ਇਹਨਾਂ ਨੇ ਲਗਵਾਈ ਹੋਈ ਹੈ। ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਕੋਈ ਨਹੀਂ ਮਿਲਣੀ। ਬਾਕੀ ਕੋਈ ਵੀ ਗੱਲ ਕਰਨੀ ਹੈ, ਮਾਲਕ ਕਹਿੰਦੇ ਸੀਗੇ ਜਿਹੜਾ ਨੰਬਰ ਦਿੱਤਾ ਹੋਇਆ ਉਹਨਾਂ ਨਾਲ ਕਰ ਲਿਓ ਤੇ ਗੱਲ ਕਰਕੇ ਤੇ ਰੇਟ ਉੱਪਰ ਨੀਚੇ ਹੋ ਜਾਊਗਾ, ਫਿਕਸ ਰੇਟ ਨਹੀਂ ਹੈਗਾ। ਤੇ ਤੁਸੀਂ ਖਰੀਦ ਸਕਦੇ ਹੋ ਜੀ ਆਹ ਮਕਾਨ। ਤੇ ਮਕਾਨ ਵਧੀਆ ਠੀਕ ਹੈ ਜੀ। ਬਾਕੀ ਪੂਰੀ ਆਪਾਂ ਗੱਲ ਕਰ ਲਈ, ਮਕਾਨ ਵੀ ਦੇਖ ਲਿਆ, ਮਸ਼ੀਨਰੀਆਂ ਵੀ ਦੇਖ ਲਈਆਂ। ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੜੀ ਕੋਠੀ ਕਿੰਨੇ ਰੇਟ 'ਚ ਮਕਾਨ ਜਾਂ ਕੋਈ ਗੱਡੀ ਮੋਟਰਸਾਈਕਲ ਚਾਹੀਦਾ ਦੱਸੋ। ਤੇ ਕਿਸੇ ਕੋਲੇ ਕੁਝ ਵੀ ਆ ਭੇਜੋ ਆਪਣੇ ਕੋਲੇ ਗੱਡੀ, ਮੋਟਰਸਾਈਕਲ, ਕੋਠੀ, ਮਕਾਨ, ਘਰ, ਠੀਕ ਆ ਜੀ। ਤੇ ਜਲਦੀ ਮਿਲਦੇ ਹਾਂ ਆਪਾਂ। ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਜ਼ਰੂਰ ਕਰ ਲਿਓ ਜੀ।